ਹੁਣ ਆਪਾਂ ਅੱਗੇ ਜਾ ਰਹੇ ਹਾਂ ਜੀ, ਪੱਟੀ ਏਰੀਏ 'ਚ ਆਏ ਹੋਏ ਹੋਈਏ। ਇੱਕ ਪੱਟੀ ਏਰੀਏ ਦੇ ਵਿੱਚ ਇੱਕ ਆਪਣੀ ਸ਼ਖਸੀਅਤ ਵੱਸਦੀ ਆ, ਇੱਕ ਨਾਮਵਰ ਹਸਤੀ ਵੱਸਦੀ ਆ, ਉਹਨਾਂ ਨੂੰ ਮਿਲਣਾ ਜ਼ਰੂਰੀ ਆ। ਆਪਾਂ ਜਾ ਰਹੇ ਹਾਂ ਜੀ ਜਿਨ੍ਹਾਂ ਦਾ ਪਹਿਲਾਂ ਵੀ ਬੜੀਆਂ ਵੀਡੀਓ ਦੇ ਵਿੱਚ ਮੈਂ ਜ਼ਿਕਰ ਕਰ ਚੁੱਕਾ, ਦੱਸ ਚੁੱਕਾ। ਜਦੋਂ ਵੀ ਤੁਸੀਂ ਭਿੱਖੀਵਿੰਡ ਤੋਂ ਪੱਟੀ ਨੂੰ ਆਓ, ਕੁੱਲੇ ਮਨਿਆਰੇ ਥਾਣੀ ਤੇ ਰਸਤੇ ਦੇ ਵਿੱਚ ਆਉਂਦਾ ਜੀ ਕੁੱਲਾ, ਉੱਥੇ ਸਾਡੇ ਬੜੇ ਸਾਹਣ ਜੱਟ ਵੱਸਦੇ ਆ ਜੀ। ਤੇ ਇੱਕ ਸਾਈਡ ਤੇ ਆ ਜੀ ਸਾਡਾ ਪਿੰਡ ਦੇ, ਸਾਡੇ ਕਲਸੀਆਂ ਪਿੰਡ ਤੋਂ ਆਏ ਨਰਿੰਦਰਪਾਲ ਸਿੰਘ ਜੀ, ਉਹਦਾ ਡੇਰਾ, ਤੇ ਦੂਸਰੇ ਪਾਸੇ ਜਿਹੜੀ ਸ਼ਖਸੀਅਤ ਨੂੰ ਤੁਹਾਨੂੰ ਮਿਲਾਉਣ ਜਾ ਰਿਹਾ ਉਹ ਨੇ ਜੀ ਸਰਦਾਰ ਬਲਰਾਜ ਸਿੰਘ ਕੁੱਲਾ ਸਰਪੰਚ। ਤੇ ਉਹਨਾਂ ਬਾਰੇ ਮੈਂ ਅੱਗੇ ਵੀ ਕਈ ਵਾਰੀ ਕਹਿ ਦਿੱਤਾ ਕਿ ਸਰਪੰਚ ਸ਼ਬਦ ਬਹੁਤ ਛੋਟਾ ਪੈ ਜਾਂਦਾ ਉਹਨਾਂ ਦੇ ਵਾਸਤੇ, ਸਰਪੰਚ ਲਫ਼ਜ਼ ਬਹੁਤ ਛੋਟਾ ਪੈ ਜਾਂਦਾ। ਠੀਕ ਹੈ ਜੀ, ਸਰਪੰਚ ਸਤਿਕਾਰਯੋਗ ਹੁੰਦੇ ਨੇ, ਪਰ ਉਹ ਹਸਤੀ ਵਾਸਤੇ ਸਰਪੰਚ ਲਫ਼ਜ਼ ਛੋਟਾ ਜਿਹਾ ਪੈ ਜਾਂਦਾ। ਉਹ ਬਹੁਤ ਵੱਡੀ ਹਸਤੀ ਨੇ। ਇਹ ਤੇ ਲੋਕਾਂ ਨੂੰ ਜਾਂ ਉਸ ਏਰੀਏ ਦੇ ਬੰਦਿਆਂ ਨੂੰ ਸੋਚਣਾ ਚਾਹੀਦਾ ਕਿ ਜੇ ਬੰਦੇ ਨੂੰ ਇਹ ਉਤਸ਼ਾਹ ਹੈਗਾ ਵਾ ਰਾਜਨੀਤੀ ਦਾ, ਵੈਸੇ ਤਾਂ ਉਹ ਉਹ ਕਹਿੰਦੇ ਨੇ ਸਰਕਾਰ ਕੋਈ ਵੀ ਹੋਵੇ ਸਾਡਾ ਓਕੇ ਹੀ ਰਿਪੋਰਟਾਂ ਸਾਡੀਆਂ। ਹਾਂਜੀ, ਤੇ ਇਦਾਂ ਦੀ ਗੱਲ ਆ। ਤੇ ਧੁੱਪ ਛਾਂ ਨਾਲ ਫਿਲਮ ਨਹੀਂ ਵਧੀਆ ਆ ਰਹੀ, ਚਲੋ ਕੋਈ ਨਹੀਂ, ਗੱਲ ਤਾਂ ਸੁਣ ਰਹੀ ਆ ਨਾ। ਤੇ ਕਿਉਂਕਿ ਮੈਂ ਫੋਟੋਗ੍ਰਾਫਰਾਂ ਨੇ ਮੈਨੂੰ ਸਾਰਾ ਕੁਝ ਵੇਖਣਾ ਪੈਂਦਾ, ਵੀਡੀਓ ਸਹੀ ਨਹੀਂ ਆ ਰਹੀ ਜਾਂ ਮੂੰਹ ਨਹੀਂ ਸਹੀ ਆ ਰਿਹਾ, ਥੱਲੇ ਕਿਤੇ ਆ ਰਿਹਾ, ਧੁੱਪ ਪੈਂਦੀ ਅੱਗੋਂ, ਜਾਂ ਫਿਰ ਛਾਂ ਸਹੀ ਬਣਦੀ ਹੈ। ਚਲੋ ਜੀ ਕੋਈ ਗੱਲ ਨਹੀਂ, ਆਵਾਜ਼ ਸੁਣੋ ਤੁਸੀਂ। ਹੁਣ ਉਹ ਇਸ ਏਰੀਏ ਦੇ ਜਦੋਂ ਤੁਹਾਨੂੰ ਦੱਸਿਆ ਸੀ ਵੀ ਜਦੋਂ ਕੁੱਲੇ ਆਉਂਦੇ ਜਿਹਦੇ ਰਸਤੇ ਵਿੱਚ ਨਾਖਾਂ ਦੇ ਬਾਗ ਆਉਂਦੇ ਜੀ, ਨਾਖਾਂ ਦੇ ਬਾਗ ਆਉਂਦੇ ਆ ਤੇ ਉਹਨਾਂ ਦਾ ਬਾਗਾਂ ਦਾ ਵੀ ਪੁਰਾਣਾ। ਫਿਰ ਇੱਕ ਗੱਲ ਹੋਰ ਵਾ, ਵੇਖੋ ਉਹ ਬਹੁਤ ਪੜ੍ਹੀ ਲਿਖੀ ਸ਼ਖਸੀਅਤ ਨੇ, ਐਮ ਏ ਐਮ ਫਿਲ ਪਤਾ ਨਹੀਂ ਕੀ ਕੀ। ਫਿਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ ਵਾ ਤੇ ਉਹਨਾਂ ਦੇ ਬੱਚੇ ਨੇ, ਵੱਡਾ ਬੇਟਾ ਜਿਨ੍ਹਾਂ ਦਾ ਆਪਾਂ ਦੋ ਸਾਲ ਪਹਿਲਾਂ ਵਿਆਹ ਦਾ ਪ੍ਰੋਗਰਾਮ ਕੀਤਾ ਸੀ, ਉਹ ਆ ਅਮਰੀਕਾ ਦੇ ਵਿੱਚ ਪਾਇਲਟ ਆ। ਹੁਣ ਤੁਸੀਂ ਆਪੇ ਹੀ ਆਈਡੀਆ ਲਾ ਲਓ, ਤੁਸੀਂ ਹੁਣ ਤੁਸੀਂ ਇਹਦਾ ਰਿਜ਼ਲਟ ਕੱਢਣਾ ਵੀ ਵਾਕਿਆ ਮੈਂ ਜਿਹੜੀ ਗੱਲ ਕਹਿ ਰਿਹਾ ਉਹ ਸਹੀ ਆ ਕਿ ਗਲਤ ਆ, ਵੀ ਉਹ ਸਰਪੰਚੀ ਨੂੰ ਬਹੁਤ ਉੱਚਾ ਰੁਤਬਾ ਰੱਖਦੇ ਆ।
ਉਹ ਉਹਨਾਂ ਨੂੰ ਕੋਈ ਉੱਚਾ ਰੁਤਬਾ ਦੇਣਾ ਚਾਹੀਦਾ ਵਾ। ਜੇ ਇਲਾਕੇ ਦੇ ਵਿੱਚ ਕੋਈ ਉਹਨਾਂ ਤੋਂ ਵਧੀਆ ਜਾਣਕਾਰੀ ਲੈਣੀ ਆ, ਪੜ੍ਹੀ ਲਿਖੀ, ਬਾਗਾਂ ਬਾਰੇ, ਤੁਹਾਡੇ ਹੋਰ ਵੀ ਕੰਮਾਂ ਬਾਰੇ, ਭਲੇ ਬਾਰੇ, ਸਮਾਜਿਕ ਕੰਮਾਂ ਬਾਰੇ, ਦੂਜੇ ਤੀਜੇ ਬਾਰੇ, ਮੇਰੇ ਹਿਸਾਬ ਨਾਲ ਫਿਰ ਜੇ ਉਹਨਾਂ ਨੂੰ, ਮੈਨੂੰ ਤੇ ਪਤਾ ਨਹੀਂ ਬਹੁਤਾ, ਪਰ ਮੈਂ ਨਾ ਵੀ ਜੇ ਉਹ ਸਰਪੰਚ ਬਣ ਕੇ ਇੰਨੀ ਵੱਡੀ ਸ਼ਖਸੀਅਤ ਹੈ ਤੇ ਉਹਨਾਂ ਨੂੰ ਛੋਟੇ ਛੋਟੇ ਕੰਮਾਂ 'ਚ ਕਿਵੇਂ ਟਾਈਮ ਕੱਢਦੇ ਹੋਣਗੇ। ਪਰ ਵੇਖ ਲਓ, ਉਹਨਾਂ ਨੂੰ ਸਰਕਾਰ ਉਹਨਾਂ ਕੋਈ ਹੋਵੇ ਸਰਪੰਚ ਉੱਥੋਂ ਦੇ ਉਹ ਹੁੰਦੇ ਆ। ਤੇ ਬਾਕੀ ਗੱਲ ਇਹ ਆ ਵੀ ਵੱਡਾ ਬੇਟਾ ਦੱਸਤਾ ਪਾਇਲਟ ਤੇ ਛੋਟਾ ਬੇਟਾ ਅਰਮਾਨ ਸੰਧੂ, ਉਹ ਆਪਣਾ ਐਡਵੋਕੇਟ ਆ। ਜਲਦੀ ਉਹਦਾ ਵਿਆਹ ਤੁਹਾਨੂੰ ਵਿਖਾਵਾਂਗੇ ਅਸੀਂ। ਤੇ ਹੁਣ ਆਪਾਂ ਜਾ ਕੇ ਮਿਲਦੇ ਆਂ, ਦੇਖਦੇ ਆਂ। ਮੈਂ ਤੇ ਵੈਸੇ ਇਸ ਤਰ੍ਹਾਂ ਹੀ ਵੱਜਦਾ ਜਿਹਦੇ ਵੱਲ ਵੱਜਾਂ ਜਾ ਕੇ। ਫੋਨ ਫਾਨ ਤੇ ਮੈਂ ਕੀਤਾ ਨਹੀਂ, ਜੇ ਹੋਣਗੇ ਤੇ ਮਿਲ ਲਾਂਗੇ, ਨਹੀਂ ਤੇ ਫਿਰ ਅਗਲੀ ਇੰਟਰਵਿਊ ਦੇ ਵਿੱਚ ਵੀ ਸਹੀ। ਬਾਕੀ ਸਭ ਤੋਂ ਵੱਡੀ ਗੱਲ ਇਹ ਆ ਕਿ ਮੇਰੇ ਦਾਦਾ ਜੀ ਨਾਲ ਉਹਨਾਂ ਦਾ ਬਹੁਤ ਪਿਆਰ ਸੀ। ਦਾਦਾ ਜੀ ਬੜਾ ਨਾ, ਅਸੀਂ ਤੇ ਛੋਟੇ ਹੁੰਦੇ ਜਦੋਂ ਉਹਨਾਂ ਦੇ ਮੂੰਹੋਂ ਸੁਣਨਾ ਨਾ, ਦਾਦਾ ਜੀ ਨੇ ਬੜੇ ਮੂੰਹ ਭਰਵੇਂ ਚ ਕਹਿਣਾ, ਮੇਰਾ ਬਲਰਾਜ ਪੁੱਤ, ਬਲਰਾਜ ਸਿੰਘ ਕੁੱਲਾ। ਕਿਉਂਕਿ ਜਿਹੜੇ ਇਹਨਾਂ ਦੇ ਬਲਰਾਜ ਸਿੰਘ ਕੁੱਲਾ ਦੇ ਪਿਤਾ ਜੀ ਸਰਦਾਰ ਸੁੱਚਾ ਸਿੰਘ ਸੀ ਨਾ, ਉਹਨਾਂ ਦਾ ਦਾਦਾ ਜੀ ਨਾਲ ਪਿਆਰ ਬੜਾ ਸੀ। ਹੁਣ ਇਹ ਗੱਲਾਂ ਤੇ ਜੋ ਆ ਇਹਨਾਂ ਦੇ ਵਿੱਚ ਹੋਈਆਂ ਵਾ, ਮੈਂ ਐਵੇਂ ਕੋਲੋਂ ਜ਼ਿਆਦੀਆਂ ਵਧਾ ਚੜ੍ਹਾ ਕੇ ਦੱਸੀ ਜਾਵਾਂ, ਉਹ ਵੀ ਗੱਲ ਨਹੀਂ ਬਣਦੀ ਕਿ ਮੇਰਾ ਦਾਦਾ ਹੀ ਸਰਦਾਰ ਸੁੱਚਾ ਸਿੰਘ ਐ ਸੀ ਤੇ ਬਲਰਾਜ ਸਿੰਘ ਐ ਸੀ ਜਾਂ ਕਿਸ ਤਰ੍ਹਾਂ ਵਾ। ਇਹ ਤੇ ਫਿਰ ਉਹਨਾਂ ਦੇ ਕੋਲੋਂ ਕੁਝ ਸੁਣਾਂਗੇ, ਉਹਨਾਂ ਦੇ ਮੂੰਹੋਂ ਸੁਣਾਂਗੇ, ਫਿਰ ਪਤਾ ਲੱਗੂਗਾ ਨਾ ਵੀ ਵੀ ਮੇਰਾ ਦਾਦਾ ਇੱਕ ਸਮਝ ਨਹੀਂ ਲੱਗੀ ਇਸ ਗੱਲ ਦੀ ਯਾਰ। ਚੱਕਰ ਫਿਰ ਉਹ ਆ ਗਈ ਨਾ ਗੱਲ, ਫਿਰ ਮੇਰੇ ਤੇ ਹਾਂ ਟਿਕਦੀ ਹੈ ਵੀ ਮੇਰੇ ਵੀ ਲਿੰਕ ਕਿੱਲੇ ਤੋਂ ਲੈ ਕੇ ਦਸ ਕਿੱਲੇ, ਪੰਜਾਹ ਕਿੱਲੇ, ਸੌ ਕਿੱਲਾ, ਦੋ ਸੌ ਕਿੱਲੇ ਵਾਲਿਆਂ ਨਾਲ ਯਾਰਾਨੇ, ਤੇ ਬਾਪੂ ਦਾ ਵੀ ਯਾਰ ਹੁਣ ਤੇ ਆ ਮੋਬਾਈਲ, ਫੇਸਬੁੱਕ, ਬੜਾ ਕੁਛ ਆ ਜੁੜਨ ਦਾ ਹੀ। ਉਹ ਕੀ ਨਾਲੇ ਫਿਰ ਮੇਰਾ ਇੱਕ ਸਟੂਡੀਓ ਦਾ ਕੰਮ ਸੀ ਤਾਂ ਇਦਾਂ ਜੁੜ ਗਿਆ। ਪਰ ਦਾਦਾ ਇੱਕ ਅਨਪੜ੍ਹ ਸੀ ਬੰਦਾ, ਪਰ ਉਹਦੇ ਯਾਰਾਨੇ ਕਿਸ ਤਰ੍ਹਾਂ ਏਡੇ ਏਡੇ ਵੱਡਿਆਂ ਬੰਦਿਆਂ ਨਾਲ ਜੁੜੇ ਆ, ਮੈਨੂੰ ਇਹ ਗੱਲ ਦੀ ਸਮਝ ਨਹੀਂ ਲੱਗੀ। ਤੇ ਨਾਲੇ ਇਹ ਵੀ ਨਹੀਂ ਵੀ ਜਿਸ ਪਰਿਵਾਰ ਦੇ ਵਿੱਚ ਚਾਹੇ ਉਹ ਕਰੋੜਾਂਪਤੀ ਬੰਦਾ ਵਾ, ਫਿਰ ਜਿੱਥੇ ਗੱਲ ਦਾਦੇ ਦੀ ਆ ਜਾਂਦੀ ਹੈ, ਉਹ ਪਰਿਵਾਰ ਫਿਰ ਆਖ ਦਿੰਦਾ ਨਾਲ ਵੀ ਤੇਰੇ ਦਾਦੇ ਵਰਗੀ ਤੇ ਜੱਟਾ ਬੜੇ ਬੜੇ ਇੱਥੇ ਫਿਰਦੇ ਆ, ਦਾਦੇ ਵਰਗੀ ਗੱਲ ਹੀ ਕੋਈ ਨਹੀਂ ਤੇਰੇ ਵਰਗੀ। ਬੜੀ ਉੱਚੀ ਉੱਚੇ ਲੈਵਲ ਤੇ ਦੱਸ ਦਿੰਦੇ ਬਾਪੂ ਬਾਰੇ। ਜਿਹੜੇ ਰਿਸ਼ਤੇਦਾਰ ਕੋਲ ਜਾਓ, ਜੇ ਵਾਕਿਆ ਬੜੇ ਬੜੇ ਸਾਡੇ ਅਮੀਰ ਰਿਸ਼ਤੇਦਾਰ ਆ, ਇੱਥੇ ਤਿੰਨ ਤਿੰਨ ਸੌ ਕਿੱਲੇ ਵਾਲੇ ਵੀ ਵਿੱਚ ਹੈਗੇ ਜੀ। ਆਪਣੇ ਜੇ ਸ਼ੱਕ ਆ ਤੇ ਮੈਂ ਨਾਂ ਲੈ ਕੇ ਦੱਸਣੇ ਨਾਲ ਨਾ, ਸਰਦਾਰ ਸਰਵਣ ਸਿੰਘ ਦੋਦੇ, ਅਮਰੀਕਾ, ਪੈਟਰੋਲ ਪੰਪ ਪਤਾ ਹੀ ਨਹੀਂ ਕਿੰਨੇ ਕੀ ਕੁਛ, ਤੇ ਕਿੰਨੀ ਕੁ ਇੱਥੇ ਜ਼ਮੀਨ, ਕਿੰਨੀ ਕੁ ਉਧਰ ਅਗਲੇ ਬੰਨੇ ਮਾਲਵੇ ਸਾਈਡ ਤੇ, ਤੇ ਕਿੰਨਾ ਕੁ ਬਾਹਰ ਪੰਪ ਪੁੰਪ ਜੇ, ਤੇ ਪਤਾ ਨਹੀਂ ਕਿੱਥੇ ਕੀ ਕੀ ਖੇਡਾਂ ਖੇਡੀਆਂ। ਮੇਰੇ ਹਿਸਾਬ ਨਾਲ ਤੇ ਬਹੁਤ ਵੱਡੀ ਅਮੀਰ ਹਸਤੀ ਆ ਉਹ, ਸਭ ਤੋਂ ਜ਼ਿਆਦਾ ਮੈਨੂੰ ਲੱਗਦੀ ਉਹ ਆ। ਤੇ ਉਹ ਜਦੋਂ ਆਉਂਦੇ ਆ ਆਉਂਦੇ ਤੇ ਉਹ ਪਹਿਲਾਂ ਦਾਦਾ ਜੀ ਦੇ ਮੰਜੇ ਤੇ ਬਹਿੰਦੇ ਹੁੰਦੇ ਆਣ ਕੇ। ਉਹਨਾਂ ਆਖਣਾ ਵੀ ਦਾਦੇ ਦੇ ਕੋਲ ਹੀ ਬਹਿਣਾ ਆਪਾਂ, ਪਹਿਲਾਂ ਇਹਨਾਂ ਨੂੰ ਇਹਨਾਂ ਦਾ ਆਸ਼ੀਰਵਾਦ ਲੈਣਾ ਤੇ ਉੱਥੇ ਹੀ ਬਹਿਣਾ ਤੇ ਉੱਥੇ ਹੀ ਫਿਰ ਲਾਲ ਮੁਰਗਾ ਚੱਲਣਾ ਜੇ। ਤੇ ਉਹ ਦਾਦੇ ਦੀ ਜਦੋਂ ਕਿਤੇ ਉਹਨਾਂ ਨੂੰ ਮਿਲ ਪਵਾ ਆਉਣਗੇ ਅਮਰੀਕਾ ਵਾਲੇ ਤੇ ਤੁਹਾਨੂੰ ਉਹਨੂੰ ਵੀ ਮਿਲਾ ਦਾਂਗੇ, ਸਰਵਣ ਸਿੰਘ ਨੂੰ ਹੀ ਦੱਸਣਗੇ ਵੀ ਦਾਦਾ ਜੀ ਕੌਣ ਸੀ ਮੇਰੇ। ਤੇ ਅੱਜ ਆਪਾਂ ਹੁਣ ਇੱਥੇ ਪਹਿਲਾਂ ਕਰ ਲਈਏ ਗੱਲ। ਅਜੇ ਤੇ ਬੜੀਆਂ ਸ਼ਖਸੀਅਤਾਂ, ਬੜੀਆਂ ਵੱਡੀਆਂ ਵੱਡੀਆਂ ਨਾਮਵਰ ਸ਼ਖਸੀਅਤਾਂ ਇਲਾਕੇ ਦੇ ਵਿੱਚ, ਤੁਹਾਨੂੰ ਪਿੱਛੇ ਦੱਸਿਆ ਬਾਪੂ ਹਰਦਿਆਲ ਸਿੰਘ ਜਥੇਦਾਰ ਮਾੜੀ ਮੇਘਾ ਨੇ ਵੀ ਦੱਸਿਆ ਸੀ ਦਾਦੇ ਬਾਰੇ। ਤੇ ਅੱਜ ਆਪਾਂ ਮਸਲਾ ਵਾ ਸਰਦਾਰ ਬਲਰਾਜ ਸਿੰਘ ਜੀ ਨਾਲ ਗੱਲਬਾਤ ਕਰਨ ਦਾ ਤੇ ਉਹਨਾਂ ਬਾਰੇ ਦਾ ਮੁੱਖ ਵਿਸ਼ਾ ਸਰਦਾਰ ਬਲਰਾਜ ਸਿੰਘ ਜੀ ਨੇ ਅੱਜ, ਤੇ ਉਹਨਾਂ ਦੀ ਤਰੱਕੀ ਬਾਰੇ, ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ ਨਾਲੇ ਤੇ ਨਾਲੇ ਇੱਕ ਵਿੱਚ ਵਿੱਚ, ਕਿਉਂਕਿ ਦਾਦਾ ਜੀ ਨਾਲ ਰਹੇ ਆ ਤੇ ਮੈਂ ਨਾ ਵੀ ਚੱਲ ਕੋਈ ਨਾ ਕੋਈ ਦਾਦੇ ਦੀ ਗੱਲ ਕੋਈ ਨਵੀਂ ਲੱਭ ਜੂਗੀ। ਤੇ ਦਾਦਾ ਜੀ ਦਾ ਤੇ ਇਹ ਸਰਦਾਰ ਸੁੱਚਾ ਸਿੰਘ ਦਾ ਤੇ ਇਹਨਾਂ ਦਾ ਤੇ ਪਿਆਰ ਬੜਾ ਰਿਹਾ ਵਾ, ਤੇ ਇਹ ਰਹੇ ਇੱਥੇ ਇਕੱਠੇ ਆ ਤੇ ਅਸੀਂ ਤੇ ਛੋਟੇ ਹੁੰਦੇ ਸੀ, ਫਿਰ ਕੋਈ ਨਵੀਂ ਗੱਲ ਕੋਈ ਸੁਣਨ ਨੂੰ ਮਿਲ ਜੂਗੀ ਇੱਥੋਂ ਵੀ ਸਾਨੂੰ, ਕੋਈ ਗੱਲਾਂ ਚੋਂ ਗੱਲ ਹੀ ਬਣਦੀ ਫਿਰ, ਜਿਸ ਤਰ੍ਹਾਂ ਮੈਂ ਬਣਾ ਲੈਣਾ ਗੱਲਾਂ ਚੋਂ ਗੱਲ, ਮੇਰਾ ਵੀ ਤਜਰਬੇ ਲੰਮੇ ਕਰਕੇ ਬਣਦੇ ਤੇ ਤਜਰਬੇ ਇਹ ਬੰਦੇ ਤਜਰਬੇਕਾਰ ਬੰਦੇ ਨੇ। ਇਹ ਏਜ ਸੱਠ ਪਲੱਸ ਹੋ ਗਏ ਨੇ ਬਹੁਤ, ਇਹ ਪਿੱਛੇ ਜਿਹੇ ਐਕਸੀਡੈਂਟ ਨੇ ਜ਼ਰੂਰ ਖਰਾਬੀ ਕੀਤੀ ਸੀ, ਬਹੁਤ ਆਪਣੇ ਯੰਗ ਪਰਸਨੈਲਿਟੀ ਗੱਲਬਾਤ ਕਰਨ ਚ, ਨਾਲੇ ਪੜ੍ਹੇ ਲਿਖੇ ਯਾਰ, ਬੜੇ ਮਹਿੰਗੇ ਸਕੂਲਾਂ ਦੇ ਪੜ੍ਹੇ। ਤੇ ਮਿਲਾਉਣੇ ਜੀ ਤੁਹਾਨੂੰ ਸਰਦਾਰ ਬਲਰਾਜ ਸਿੰਘ ਜੀ ਕੁੱਲਾ, ਸਰਪੰਚ ਨਹੀਂ ਮੇਰਾ ਲਾਉਣ ਨੂੰ ਦਿਲ ਕਰਦਾ ਨਾਲ ਨਾ ਕੋਈ ਵੱਡੀ ਕੋਈ ਉਹਨਾਂ ਨੂੰ ਅਹੁਦਾ ਦਿਓ ਇਲਾਕੇ ਦਾ, ਫਿਰ ਆਪਾਂ ਲਾਵਾਂਗੇ। ਚੇਅਰਮੈਨੀ ਤੋਂ ਤਾਂ ਦੀ ਗੱਲ ਕਰਾਓ, ਫਿਰ ਮੈਂ ਦੱਸੂਗਾ ਵੀ ਸਰਦਾਰ ਬਲਰਾਜ ਸਿੰਘ ਕੁੱਲਾ ਕੀ ਸ਼ਖਸੀਅਤ ਹੈ। ਮੈਂ ਪਿੱਛੋਂ ਦੋ ਕਿਲੋਮੀਟਰ ਤੋਂ ਆ ਹਰਿਆਲੀ ਦੇਖਦਾ ਆ ਰਿਹਾ ਵਾਂ। ਦੇਖੋ ਦੋ ਕਿਲੋਮੀਟਰ ਤੋਂ ਪੱਟੀ ਤੋਂ ਜਦੋਂ ਆਪਾਂ ਤੁਰੇ ਆ ਕੁੱਲੇ ਵੱਲ ਨੂੰ, ਤੇ ਕੁੱਲੇ ਤੱਕ ਹੀ ਆ ਤੁਹਾਨੂੰ ਬੂਟੇ, ਹਰਿਆਲੀ, ਬਾਗ, ਸਾਰਾ ਕੁਝ ਐ ਸੜਕ ਤੇ ਮਿਲੂਗਾ। ਰਾਤ ਨੂੰ ਤੇ ਹੋ ਸਕਦਾ ਡਰ ਹੀ ਲੱਗੇ, ਪਰ ਹਰਿਆਲੀ ਇੰਨੀ ਕਿਸੇ ਵੀ ਸੜਕ ਤੇ ਤੁਹਾਨੂੰ ਨਹੀਂ ਮਿਲੂਗੀ। ਤੇ ਅੱਗੋਂ ਸ਼ੁਰੂ ਹੋਣ ਵਾਲੇ ਆ ਜੀ ਬਾਗ ਨਾਖਾਂ ਦੇ, ਆ ਗਏ ਆ, ਸ਼ੁਰੂ ਹੋ ਗਏ ਆ ਜੀ। ਹਾਂਜੀ, ਨਾਖਾਂ ਦੇ ਬਾਗ ਅੱਗੋਂ ਸ਼ੁਰੂ ਹੋ ਗਏ ਜੀ ਸਰਦਾਰ ਬਲਰਾਜ ਸਿੰਘ ਹੋਣਾਂ ਦੇ, ਤੇ ਜਲਦੀ ਹੋਣਾ ਘਰ ਵੀ ਆਉਣ ਵਾਲਾ ਵਾ।
ਠੀਕ ਹੈ ਜੀ। ਇਹ ਸੜਕ ਦੇ ਉੱਤੇ ਕਿਤੇ ਤੁਸੀਂ ਦੋ ਕਿਲੋਮੀਟਰ ਲੰਘ ਜਾਓ ਨਾ ਤੇ ਤੁਹਾਨੂੰ ਆਕਸੀਜਨ ਇੰਨੀ ਵਧੀਆ ਪਿਆਰੀ ਮਿਲੂਗੀ, ਤੁਸੀਂ ਮੰਨੋਗੇ ਹੀ ਹਟੋ। ਤੇ ਇੰਨੀ ਹਰਿਆਲੀ, ਇੰਨੀ ਹਰਿਆਲੀ। ਤੇ ਆਪਾਂ ਜਲਦੀ ਪਹੁੰਚ ਜਾਣਾ ਜੀ ਉਹਨਾਂ ਦੇ ਡੇਰੇ ਤੇ। ਇਸ ਪਾਸੇ ਹੈ ਜੀ ਸਾਡਾ ਸਾਹਣ ਝੋਟਾ ਜੱਟ ਨਰਿੰਦਰਪਾਲ ਸਿੰਘ। ਉਹ ਸਾਹਮਣੇ ਕੋਠੀ ਦੇਖ ਰਹੇ ਜੇ ਤੁਸੀਂ, ਆ ਖਜੂਰਾਂ ਖਜਾਰਾਂ ਲੱਗੀਆਂ ਬਾਹਰ ਜਾਪਦੀਆਂ ਹੈ। ਖਜੂਰਾਂ ਦੀ ਪਾਰਕਿੰਗ ਕੀਤੀ ਆ ਸਾਹਣ ਜੱਟ ਨੇ ਸਾਡੇ ਨੇ। ਇਹ ਵੀ ਤੁਹਾਨੂੰ ਮਿਲਾਉਣਾ ਜੇ ਅਸੀਂ ਫ੍ਰੀ ਟਾਈਮ 'ਚ। ਇਹ ਵੀ ਜੱਟ ਸਾਡਾ ਜਦੋਂ ਮੈਨੂੰ ਵੇਖ ਲੈਂਦਾ ਨਾ, ਬਾਈ ਸਾਡਾ ਬਾਈ, ਉਹ ਸਾਡਾ ਬਾਈ ਜੱਟ ਓਏ, ਉਹਨੇ ਭੰਗੜਾ ਪਾਉਣਾ ਮੇਰੇ ਨਾਲ ਜੱਫੀਆਂ ਪਾ ਪਾ ਕੇ। ਨਰਿੰਦਰਪਾਲ ਸਿੰਘ ਕਲਸੀਆਂ, ਹੁਣ ਮੁੱਖ ਰਿਹਾਇਸ਼ ਕੁੱਲਾ। ਹਾਂਜੀ, ਹੁਣ ਅੱਗੇ ਆਪਾਂ ਮੋੜ ਮੁੜਨ ਵਾਲੇ ਜੀ ਨਰਿੰਦਰਪਾਲ ਸਿੰਘ ਦੀ ਬੈਕ ਤੋਂ ਅੱਗੇ ਜਾ ਕੇ ਹੁਣ ਪੱਟੀ ਵਾਲੀ ਪਾਸਿਓਂ ਆਪਾਂ ਮੁੜ ਮੁੜ ਲੱਗੇ ਆ ਸਰਦਾਰ ਬਲਰਾਜ ਸਿੰਘ ਕੁੱਲੇ ਦੀ ਘਰ ਨੂੰ। ਤੇ ਨਰਿੰਦਰਪਾਲ ਸਿੰਘ ਨੂੰ ਤੇ ਸਾਡਾ ਏਰੀਆ ਸਾਰੇ ਜਾਣਦੇ, ਪਰ ਮੈਨੂੰ ਲੱਗਦਾ ਅੱਜ ਕੱਲ੍ਹ ਜ਼ਿਆਦਾ ਸਾਡੇ ਭਤੀਜੇ ਬੇਟੇ ਨਰਿੰਦਰਪਾਲ ਸਿੰਘ ਵਤਨ ਨੂੰ ਬੜੇ ਜਾਣਦੇ ਮੈਨੂੰ ਲੱਗਦਾ। ਵਤਨ ਨੇ ਵਾਹਵਾ ਦੇ ਜਾਣ ਪਛਾਣ ਜੀ ਬਣਾ ਲਈ ਆ। ਹਾਂਜੀ, ਵਤਨ ਤੇ ਅਰਸ਼ ਦੋ ਮੁੰਡੇ ਆਪਣੇ ਨਰਿੰਦਰਪਾਲ ਸਿੰਘ ਦੇ। ਵਤਨ ਦਾ ਮੁੰਡੇ ਦੱਸਦੇ ਬਾਬਾ ਨਾਂ ਚੱਲਣ ਡਿਆ। ਮਿਲਦੇ ਆ ਕਿਤੇ ਨਰਿੰਦਰਪਾਲ ਸਿੰਘ ਨੂੰ, ਪੁੱਛਦੇ ਆ, ਬੜਾ ਸਮਾਂ ਹੋ ਗਿਆ। ਤੇ ਬਾਕੀ ਆ ਜੀ ਬਾਗ ਸ਼ੁਰੂ ਹੋ ਗਿਆ ਜੀ ਸਾਡੇ ਸਰਦਾਰ ਸਾਹਿਬ ਦਾ, ਨਰਿੰਦਰ ਆਪਣੇ ਸਰਦਾਰ ਬਲਰਾਜ ਸਿੰਘ ਕੁੱਲਾ ਜੀ ਦਾ ਬਾਗ ਸ਼ੁਰੂ ਹੋ ਗਏ ਜੇ। ਹੋਏ ਤੇ ਬੜੇ ਪਿੱਛੋਂ ਹੀ ਆ, ਫਿਰ ਵੀ ਥੋੜਾ ਘਰ ਦੇ ਲਾਗੋਂ ਵਾਲਾ ਵਿਖਾਉਣ ਡਿਆ। ਤੇ ਇੱਥੇ ਬੜੀਆਂ ਵੱਡੀਆਂ ਰੌਣਕਾਂ ਲੱਗੀਆਂ ਸੀ ਜੀ ਸਾਡੀਆਂ। ਇਹਨੂੰ ਪੈਲਸ ਨਹੀਂ ਮੁੰਡਿਆਂ ਦੇ ਆਪਾਂ ਕਰਨਾ, ਆਪਾਂ ਆਂਦੇ ਸੀ ਪੈਲਸ, ਆਪਾਂ ਘਰ ਨੂੰ ਹੀ ਫਾਰਮ ਹਾਊਸ ਨੂੰ ਹੀ ਪੈਲਸ ਬਣਾ ਦੇਣਾ। ਤੇ ਬਹੁਤ ਤਕੜੀ ਕੀਤੀ ਸੀ ਆਪਾਂ ਡਿਜ਼ਾਈਨਿੰਗ ਸਾਰੀ। ਪਹੁੰਚ ਗਏ ਜੀ ਸਰਦਾਰ ਬਲਰਾਜ ਸਿੰਘ ਕੁੱਲਾ ਫਾਰਮ ਤੇ ਆਪਾਂ ਪਹੁੰਚ ਗਏ ਜੀ। ਤੇ ਮਿਲਦੇ ਹਾਂ ਜੀ ਅੰਦਰ ਜਾ ਕੇ। ਇਹਨਾਂ ਦੇ ਦਰਵਾਜ਼ੇ ਖੁੱਲੇ ਹੁੰਦੇ ਮੇਰੇ ਲਈ, ਹਰ ਘਰ ਦੇ ਦਰਵਾਜ਼ੇ ਖੁੱਲੇ ਹੁੰਦੇ ਆ। ਹਾਂਜੀ, ਗੇਟ ਤੇ ਐਂਟਰੀ ਤੇ ਬੜੀ ਤਕੜੀ ਰੱਖੀ ਇਹਨਾਂ ਨੇ, ਐਂਟਰੀ ਤੇ ਬੜੀ ਖਤਰਨਾਕ ਜੀ ਹੈ। ਹਾਂਜੀ, ਆ ਦੋ ਡੌਗ ਰੱਖੇ ਆ ਜੀ ਬੜੇ ਜ਼ਬਰਦਸਤ ਜੇ। ਇਹ ਕਿਹੜੀ ਨਸਲ ਆ? ਉਹ ਤੇ ਸ਼ੇਰ ਵਰਗਾ। ਚਲੋ ਜੀ, ਦੇਖਦੇ ਹਾਂ ਜੀ ਅੱਗੇ ਫਾਰਮ ਹਾਊਸ।
ਹਾਂਜੀ, ਫਾਰਮ ਹਾਊਸ ਤੇ ਆਪਾਂ ਪਹੁੰਚ ਗਏ ਜੀ, ਐਂਟਰੀ ਹੋ ਗਈ ਆਪਣੀ ਇੱਥੇ। ਇੱਥੇ ਸਾਡਾ ਕਾਫੀ ਵੱਡਾ ਪ੍ਰੋਗਰਾਮ ਕੀਤਾ ਸੀ ਬੇਟੇ ਦਾ, ਇਹਨਾਂ ਦੇ ਪਾਇਲਟ ਅਮਰੀਕਾ ਵਾਲੇ ਦਾ। ਇਸ ਜਗ੍ਹਾ ਨੂੰ ਇੱਕ ਪੈਲਸ ਦਾ ਰੂਪ ਦੇਤਾ ਸੀ। ਕਾਫੀ ਜਗ੍ਹਾ ਵਾ, ਇੱਕ ਕਿੱਲੇ ਦੇ ਵਿੱਚ ਕਰੀਬ ਹੋਣੀ ਆ। ਤੇ ਪਿੱਛੇ ਤੁਸੀਂ ਦੇਖ ਹੀ ਰਹੇ ਜੇ ਸਾਰੇ ਇਹਨਾਂ ਦੇ ਬਾਗ ਨਾਖਾਂ ਦੇ, ਬਹੁਤ ਜ਼ਿਆਦਾ ਗਰੀਨਰੀ ਆ, ਗਰੀਨਰੀ ਗਰੀਨਰੀ ਆ, ਸਾਰੇ ਪਾਸੇ ਹਰਿਆਲੀ ਹਰਿਆਲੀ ਆ। ਇੱਥੇ ਆ ਕੇ ਤੇ ਸਾਹ ਜਿਹਾ ਹੀ ਬੜਾ ਸੌਖਾ ਲੱਗਣ ਡਿਆ ਤੇ ਵਾਕਈ ਰੁੱਖ ਲਗਾਉਣੇ ਚਾਹੀਦੇ ਜੀ, ਰੁੱਖ ਲਗਾਉਣੇ ਚਾਹੀਦੇ ਆਪਾਂ ਨੂੰ, ਤੇ ਰੁੱਖਾਂ ਤੋਂ ਬਿਨਾਂ ਤੇ ਕਹਾਣੀ ਨਹੀਂ ਵਧੀਆ। ਵਾਕਿਆ ਹੀ ਮਹਿਸੂਸ ਹੋਇਆ ਜੀ। ਆ ਪੱਟੀ ਦੇ ਤਿੰਨ ਕਿਲੋਮੀਟਰ ਦੇ ਏਰੀਏ ਦੇ ਵਿੱਚ ਕਿਤੇ ਤੁਸੀਂ ਫਿਰ ਕੇ ਵੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ ਵੀ ਵਾਕਿਆ ਹੀ ਰੁੱਖ ਲਗਾਉਣੇ ਚਾਹੀਦੇ, ਇਸ ਤਰ੍ਹਾਂ ਗਰੀਨਰੀ ਹੋਣੀ ਚਾਹੀਦੀ ਹੈ। ਆ ਦੇਖੋ ਕਿੰਨੇ ਕਿੰਨੇ ਵੱਡੇ ਬੂਟੇ, ਕਿੰਨੇ ਬਾਗ ਬਗੀਚਾ, ਸਾਰੇ ਪਾਸੇ ਹਰਿਆਲੀ ਹਰਿਆਲੀ ਹੈ ਜੀ। ਆਨੰਦ ਆ ਗਿਆ ਜੀ ਇੱਥੇ ਤੇ, ਐ ਸਾਹ ਜਿਹਨੂੰ ਕਹਿੰਦੇ ਹੁੰਦੇ ਨਾ ਆਕਸੀਜਨ ਦੀ, ਸਾਹ ਦੀ, ਮਤਲਬ ਕਿ ਬੜਾ ਵਧੀਆ ਜਿਹਾ ਲੱਗਣ ਡਿਆ ਯਾਰ ਸਾਰਾ ਮਾਹੌਲ ਇੱਥੇ। ਇੱਥੇ ਤੇ ਮੇਰੇ ਹਿਸਾਬ ਨਾਲ ਜਿਹੜੇ ਬੰਦੇ ਕਹਿੰਦੇ ਆ ਵੀ ਆ ਟੈਨਸ਼ਨ ਡਿਪਰੈਸ਼ਨ ਆ ਦੂਜੇ ਤੀਜਾ, ਇਹ ਬੰਦੇ ਤੇ ਇੱਥੇ ਚਾਰ ਦਿਨ ਮੈਂ ਨਾ ਰੁੱਖਾਂ ਦਰਖਤਾਂ ਨਾਲ ਹੀ ਗੱਲਾਂ ਕਰ ਲੈਣ ਤੇ ਵਧੀਆ ਹੋ ਸਕਦਾ। ਮੈਂ ਤਾਂ ਉਹਨਾਂ ਨੂੰ ਵੀ ਸਲਾਹ ਦਊਂਗਾ ਵੀ ਐਸ ਹਰਿਆਲੀ ਦੇ ਰੁੱਖਾਂ ਪੱਤਿਆਂ ਨਾਲ ਤੁਸੀਂ ਗੱਲਾਂ ਬਾਤਾਂ ਮਾਰੋ, ਤੁਰੋ ਫਿਰੋ, ਸੈਰ ਕਰੋ ਇੱਥੇ। ਆਪਣੇ ਵੀ ਜਿੱਥੇ ਤੁਸੀਂ ਰਹਿੰਦੇ ਹੋ, ਕੋਸ਼ਿਸ਼ ਕਰੋ ਵੱਧ ਤੋਂ ਵੱਧ ਬੂਟੇ ਲਾਉਣ ਦੀ, ਹਰਿਆਲੀ ਪੈਦਾ ਕਰਨ ਦੀ ਕੋਸ਼ਿਸ਼ ਕਰੋ। ਮੈਂ ਤੇ ਵੇਖ ਰਿਹਾ ਵਾਂ ਵੀ ਬਾਗ ਤੇ ਹੈ ਹੀ ਹੈ ਆ, ਘਰ ਵਿੱਚ ਵੈਸੇ ਵੀ ਸ਼ੌਂਕੀ ਆ ਬੂਟੇ ਕਿੰਨੇ ਲੱਗੇ ਹੋਏ ਆ, ਖਜੂਰਾਂ ਤੱਕ ਖਜੂਰਾਂ ਤੱਕ ਲੱਗੀਆਂ ਹੋਈਆਂ ਨੇ ਹਰ ਪਾਸੇ ਹੀ। ਚਲੋ ਬਾਗ ਤੇ ਆਪਣਾ ਆਮਦਨੀ ਦਾ ਧੰਦਾ ਤੇ ਹੈ ਹੀ ਹੈ ਆ, ਤੇ ਆ ਵੇਖੋ ਵੈਸੇ ਵੀ ਸ਼ੌਂਕੀ ਆ ਜੇ ਬੂਟੇ ਕਿੰਨੇ ਦਿਸ ਰਹੇ ਆ। ਜਿੱਧਰ ਨੂੰ ਜਾਓ ਤੁਹਾਨੂੰ ਬੂਟੇ ਬੂਟੇ ਦਿਸਣੇ ਆ ਜੀ। ਆ ਲਓ ਦੱਸੋ ਜੀ, ਆ ਵੇਖੋ ਆ ਨਿੰਬੂ ਦਾ ਬੂਟਾ ਲੱਗਾ ਜੇ। ਲਓ ਆਪਾਂ ਇੱਕ ਘਰ ਵਿੱਚ ਨਿੰਬੂ ਦਾ ਬੂਟਾ ਹੀ ਨਹੀਂ ਲਾ ਸਕਦੇ ਤੇ ਬਾਜ਼ਾਰੋਂ ਆਨੇ ਦੋ ਸੌ ਰੁਪਏ ਕਿਲੋ ਨਿੰਬੂ ਲੈਣੇ ਆ। ਤੇ ਆਹ ਵੇਖੋ, ਲਓ ਜੀ, ਇੱਥੋਂ ਤੇ ਅੱਧਾ ਪਿੰਡ ਅਚਾਰ ਪਾ ਸਕਦਾ ਨਿੰਬੂ ਦਾ। ਆ ਵੇਖੋ ਕਿੰਨਾ ਨਿੰਬੂ ਬੰਦੀ ਲੱਗਾ ਇਸ ਬੂਟੇ ਨੂੰ, ਕਿੰਨੇ ਵਧੀਆ ਬੂਟੇ ਆ। ਚਪੇਰੇ ਬੂਟੇ। ਆ ਦੇਖੋ ਜਾਮਨ ਦਾ ਕਿੱਡਾ ਵੱਡਾ ਦਰਖਤ ਆ, ਕਿੰਨੇ ਜਾਮਨੂੰ ਲੱਗਦੇ ਹੋਣਗੇ ਇੱਥੇ। ਹਰੇਕ ਚੀਜ਼ ਆਪਣੀ, ਨਾਖਾਂ, ਅਮਰੂਦ, ਜਾਮਨੂੰ, ਨਿੰਬੂ, ਜਿਹੜੀਆਂ ਅਸੀਂ ਬਾਜ਼ਾਰਾਂ ਚੋਂ ਜਾ ਜਾ ਖਰੀਦਦੇ, ਹਰੇਕ ਚੀਜ਼ ਆਪਣੀ ਲਾਈ ਹੋਈ ਹੈ ਜੀ। ਕਿਹੜੇ ਬੂਟੇ ਆ ਜਿਹੜੇ ਨਹੀਂ ਲੱਗੇ ਇੱਥੇ? ਲਓ, ਆ ਕਿਹੜੀ ਬਕੈਨ ਕੇ ਕੰਬਾਈਨ ਕੀ ਹੁੰਦੇ ਆ। ਤੇ ਇੱਧਰ ਦੇਖੋ, ਪਾਪੂਲਰ ਦੇ ਬੂਟੇ ਵੀ ਹੈਗੇ ਜੀ। ਹਰੇਕ ਫਾਰਮ ਤੇ ਤੁਹਾਨੂੰ ਚੀਜ਼ ਮਿਲੂਗੀ। ਉਹ ਆਹ ਕਾਹਦਾ ਬੂਟਾ ਭਰਾ? ਇਹ ਵੀ ਲੈ, ਬੂਟਾ ਕਾਹਦਾ, ਦਰਖਤ ਆ। ਤੇ ਲਓ ਜੀ, ਉਹ ਡੰਡਿਆਂ ਨਾਲ ਸਪੋਰਟਾਂ ਦਿੱਤੀਆਂ ਥੱਲਿਓਂ, ਇਹਦੇ ਫਲ ਨਾਲ ਲੱਦਿਆ ਪਿਆ। ਇਹ ਨਿੰਬੂ ਹੀ ਆ, ਇਹ ਨਿੰਬੂ ਦਾ ਹੀ ਬੂਟਾ ਜੀ। ਆ ਵੇਖੋ ਜੀ ਨਿੰਬੂ ਦਾ ਬੂਟਾ। ਨਿੰਬੂ ਦੇ ਬੂਟੇ ਤੇ ਵੇਖਿਆ ਤੇ ਨਿੰਬੂ ਦਾ ਅੰਬ ਵਾਂਗੂ ਬੂਟਾ ਪਹਿਲੀ ਵਾਰੀ ਵੇਖ ਰਿਹਾ ਜੀ ਮੈਂ। ਅੰਬ ਵਰਗਾ ਬੂਟਾ ਵੇਖੋ, ਥੱਲਿਓਂ ਸਪੋਰਟਾਂ ਦੇ ਦੇ ਖਿਲਾਰਿਆ ਪਿਆ, ਇੰਨਾ ਫਲ ਨਾਲ ਲੱਦਿਆ ਪਿਆ ਜੇ। ਇਹਨੂੰ ਕੀ ਆਪਾਂ ਨਿੰਬੂ ਦਾ ਬੂਟਾ ਕਹਾਂਗੇ? ਇਹਨੂੰ ਤੇ ਜਾਮਨੂਆਂ ਨਾਲ ਜ਼ਿਆਦਾ ਨਿੰਬੂ ਲੱਗੇ ਹੋਏ ਆ। ਆ ਵੇਖੋ, ਕਮਾਲ ਹੈ ਜੀ, ਕਿੰਨਾ ਸੋਹਣਾ ਤੇ ਕਿੱਡਾ ਵੱਡਾ ਬੂਟਾ ਯਾਰ ਆ। ਤੇ ਮੈਂ ਪਹਿਲੀ ਵਾਰੀ ਨਿੰਬੂ ਦਾ ਬੂਟਾ ਇੱਡਾ ਵੇਖਿਆ, ਇਸ ਤਰ੍ਹਾਂ ਨਹੀਂ ਕਦੀ ਵੇਖਿਆ। ਮੈਂ ਸਮਝਣ ਡਿਆ ਦੂਜਾ ਇੱਕ ਸਾਡੇ ਖੇਤਾਂ 'ਚ ਖੱਟੀਆਂ ਦਾ ਬੂਟਾ ਹੁੰਦਾ ਸੀ, ਮੈਂ ਉਹ ਸਮਝੀ ਜਾਂਦਾ, ਪਰ ਇਹ ਤੇ ਨਿੰਬੂਆਂ ਦਾ ਨਿਕਲ ਆਇਆ। ਬਹੁਤ ਹਰੇਕ ਚੀਜ਼ ਆਪਣੀ ਜੀ ਫਾਰਮ ਤੇ, ਮੱਝਾਂ, ਗਾਵਾਂ, ਦੁੱਧ, ਕੱਟੇ, ਵੱਛੇ, ਸਾਰਾ ਕੁਝ ਮੌਜੂਦ ਹੈ ਜੀ। ਇੱਧਰ ਵੇਖੋ, ਟਰੈਕਟਰ, ਸੰਦ, ਸਾਰੇ ਹਰੇਕ ਚੀਜ਼ ਫਾਰਮ ਤੇ, ਹਰੇਕ ਚੀਜ਼ ਹੀ ਹੈਗੀ ਹੈ ਜੀ, ਹਰੇਕ ਚੀਜ਼ ਹੀ ਹੈਗੀ ਆ। ਟਰੈਕਟਰ ਕਿਹੜਾ ਜੀ? ਇਹ ਤੇ ਬੜਾ ਵੱਡਾ ਜਿਹਾ ਲੱਗਣ ਡਿਆ, ਕਿਹੜਾ ਵਾ? ਅੱਛਾ, ਜੌਨ ਡੀਅਰ ਆ। ਇਹਦਾ ਬੜਾ ਨਾਂ ਲੈਂਦੇ ਹੁੰਦੇ ਜੌਨ ਡੀਅਰ, ਜੌਨ ਡੀਅਰ। ਮੈਨੂੰ ਤੇ ਪਤਾ ਨਹੀਂ ਪਤਾ, ਤੁਹਾਨੂੰ ਹੀ ਪਤਾ ਹੋਣਾ। ਸਾਰਾ ਕੁਛ ਹੀ ਹੈਗਾ ਜੀ, ਜਨਰੇਟਰ ਜਨੂਟਰ। ਆਹ ਕੀ ਆ ਜੀ? ਆਹ ਕੀ ਆ? ਕਿਹੜੀ ਚੀਜ਼ ਆ ਜੀ? ਇਹ ਵੀ ਕੋਈ ਖੇਤੀਬਾੜੀ ਦੀ ਏ। ਇਹਨੂੰ ਵੀ ਟਾਇਰ ਪਹੀਏ ਲੱਗੇ ਜੇ, ਇਹ ਵੀ ਚੰਗੀ ਚੱਲਦੀ ਜਾਪਦੀ। ਇੱਧਰ ਕੀ ਜੇ ਫਿੱਟ ਕੀਤਾ ਜੇ ਇੱਕ ਮੈਨਾ ਆਲਾ ਮੈਨਾ ਤੇ ਚੀਜ਼ਾਂ ਹੀ ਬੜੀਆਂ, ਪ੍ਰੋਡਕਟ ਹੀ ਕਿਹੋ ਜਿਹੇ ਵੇਖੋ ਫਿੱਟ ਕੀਤੇ ਆ ਵਿੱਚੇ, ਟੈਂਕੀਆਂ, ਪਾਣੀ, ਤਵੀਆਂ। ਉਹ ਲੈ, ਆਹ ਜੌਂਡੀਅਰ ਆ ਤੇ ਨਿੱਕਾ ਜਿਹਾ, ਉਹ ਬੜਾ ਵੱਡਾ ਤੇ ਆਹ ਛੋਟਾ ਜਿਹਾ ਜੌਂਡੀਅਰ, ਇਹ ਕਿਹੜਾ? ਓਏ, ਉੱਤੇ ਲਿਖਿਆ ਪੰਜ ਹਜ਼ਾਰ ਪਝੱਤਰ। ਆਹ ਛੋਟਾ ਜੌਂਡੀਅਰ ਆ, ਹੈਗਾ ਇਹ ਵੀ ਜੌਂਡੀਅਰ ਹੀ ਆ ਤੇ ਇਹ ਉਹਦਾ ਬੱਚਾ ਆ ਲੱਗਣ ਡਿਆ। ਲ- ਲੈ, ਇੱਕ ਜੌਂਡੀਅਰ ਇੱਧਰ ਵੀ ਜੇ। ਲੈ, ਇਹ ਕੀ ਚੱਕਰ ਆ? ਉਹ ਪੰਜਾਹ ਪਝੱਤਰ ਆ, ਪੰਜਾਹ ਪੰਜਾਹ ਤੇ ਆਓ ਕਿੰਨਾ ਸੀ? ਪੰਜਾਹ ਜ਼ੀਰੋ ਤਿੰਨ। ਲੈ, ਆ ਤਿੰਨ ਨਸਲਾਂ ਜੇ ਭਰਾਵਾ, ਨਵੀਂ ਗੱਲ ਵੇਖ ਲਈ ਅੱਜ। ਅੱਜ ਨਵੀਂ ਗੱਲ ਇੱਕ ਲੱਭ ਗਈ ਜੀ। ਇੱਧਰ ਵੇਖੋ, ਤਿੰਨ ਜੌਂਡੀਅਰ, ਇੱਕ ਉਹ ਨਿੱਕਾ ਜਿਹਾ ਬੱਚਾ, ਉਹ ਪਿਛਲਾ, ਉਹ ਛੋਟਾ ਜੌਂਡੀਅਰ ਜੇ ਤੇ ਆ ਉਤੋਂ ਵੱਡਾ ਜੌਂਡੀਅਰ ਜੇ।
ਤੇ ਇਹਨਾਂ ਦੋਵਾਂ ਦਾ ਪਿਓ ਇੱਧਰ ਖਲੋਤਾ ਜੇ। ਆਹ ਲਓ ਦੱਸ, ਆਹ ਵੇਖੋ, ਆਹ ਕਿੱਡਾ ਜੌਂਡੀਅਰ ਹੈ ਯਾਰ। ਹੂੰ ਆਹ ਕਿੱਡਾ ਵੱਡਾ ਟਰੈਕਟਰ ਹੈ ਯਾਰ। ਆਹ ਤੇ ਟੈਂਕੀ ਆ, ਟਰੈਕਟਰ ਕਾਹਦਾ ਹੈ? ਸਭ ਕੁਛ ਹੀ ਆ। ਲੈ ਆਹ ਮੋਟਰਸਾਈਕਲ ਰੇਹੜੀਏ ਵਿੱਚ ਖਿਲਾਰੀ ਫਿਰਦੇ ਦੱਸ। ਇੱਥੇ ਵੀ ਥੋੜਾ ਬਹੁਤਾ ਕੰਮ ਚੱਲਦਾ ਹੁੰਦਾ ਹੋਊ ਕੋਈ ਨਾ ਕੋਈ। ਆਹ ਪਾਸੇ ਸੰਦ ਸਮਾਨ ਤੇ ਸਾਰੇ ਹੀ ਹੈਗੇ, ਮੈਨੂੰ ਹੁਣ ਨਾ ਹੀ ਬਹੁਤੇ, ਮੈਂ ਐਡਾ ਖੇਤੀਬਾੜੀ ਵਾਲਾ ਹੈ ਨਹੀਂ, ਮੈਂ ਤੇ ਮੱਝਾਂ ਮੁੱਝਾਂ ਚਾਰਨ ਵਾਲਾ ਹੁੰਨਾ। ਤੇ ਇਹ ਬੜਾ ਸੰਦ ਸਮਾਨ ਇੱਥੇ ਖਲੋਤਾ। ਓਏ ਉਹ ਕੀ ਲੈ, ਉਹ ਭਰਾਵਾ, ਉਹ ਪੱਲੀ ਥੱਲੇ ਇੱਕ ਹੋਰ ਟਰੈਕਟਰ ਲੁਕਿਆ ਜੇ। ਓਏ ਆਹ ਕਿਹੜਾ ਵਾ? ਲੈ ਓਏ ਆਹ ਇਹਦਾ ਚੇਤਾ ਹੀ ਨਹੀਂ ਆ। ਉਹ ਭਰਾਵਾ ਆਹ ਕੀ ਨਿੱਕਾ ਜਿਹਾ ਟਰੈਕਟਰ 'ਚ, ਇਹ ਸਾਰਿਆਂ ਨਾਲੋਂ ਛੋਟਾ ਜੇ। ਲੈ ਆ ਇੱਕ ਹੋਰ ਟਰੈਕਟਰ ਨਿਕਲ ਆਇਆ ਜੇ। ਇਹ ਅਸਲੋਂ ਹੀ ਨਿੱਕਾ ਜਿਹਾ ਬੱਚਾ ਨਿਕਲ ਆਇਆ। ਕੋਈ ਸਮਝ ਲੱਗਦੀ? ਵੇਖੋ ਕਮਾਲ ਹੋਈ ਪਈ ਹੈ। ਲੈ ਇਹ ਟਰੈਕਟਰ ਅੱਗੋਂ ਟਰੈਕਟਰ ਆ, ਪਿੱਛੋਂ ਇਹ ਹੋਰ ਹੀ ਕੋਈ ਆ। ਕੀ ਹੈ ਇਹ? ਕੀ ਬਲਾ ਵੀ। ਚਲੋ ਜੀ, ਟਰਾਂਸਫਾਰਮ ਵੀ ਆ ਗਏ, ਸਾਰਾ ਕੁਝ ਆ ਗਿਆ। ਚਲੋ ਜੀ, ਇਹ ਜੀ ਉਹ ਨਿੰਬੂ ਦੇ ਬੂਟੇ ਬੜੇ ਯਾਰ ਇੱਥੇ ਘਰ 'ਚ ਲੱਗੇ, ਨਿੰਬੂਆਂ ਦੇ ਤੇ ਕਿੰਨੂਆਂ ਦੇ, ਤੇ ਉਹ ਵੀ ਨਿੰਬੂਆਂ ਦਾ ਹੀ ਲੱਗਣ ਡਿਆ ਮੈਨੂੰ ਤੇ। ਠੀਕ ਹੈ ਜੀ, ਬਹੁਤ ਸੋਹਣਾ ਜੀ। ਜੇ ਫਾਰਮ ਤੇ ਜਗ੍ਹਾ ਸੰਦ ਸਮਾਨ ਲਈ ਰੱਖੀ ਆ ਤੇ ਕੋਈ ਹਰਜ ਨਹੀਂ ਆ ਇੰਨੀ ਕੁ ਜਗ੍ਹਾ ਰੱਖਣ ਦਾ। ਫਾਰਮ ਹਾਊਸ ਤੇ ਸਮਾਨ ਸੰਦ ਵੀ ਬੜਾ ਵਾ, ਮੱਝਾਂ ਡੰਗਰ ਸਭ ਕੁਛ ਹੀ ਹੈਗਾ। ਤੇ ਲੈ ਆਹ ਕਾਹਦਾ ਬੂਟਾ ਵੀ ਆਹ ਲੈ, ਉੱਤੋਂ ਛੋਟਾ ਤੇ ਥੱਲਿਓਂ ਇਹ ਵੱਡਾ ਜਿਹਾ। ਤੇ ਇਹ ਹੈ ਕੀ, ਜਾਮਣੂ ਹੀ ਲੱਗਦਾ ਮੈਨੂੰ ਤੇ। ਕਿੱਡਾ ਸੰਘਣਾ ਜਿਹਾ ਜਾਮਣੂ। ਸਾਰਾ ਇਹ ਤੋਂ ਤੋੜ ਭੰਨ ਦਿੱਤਾ ਤੇ ਥੱਲੇ ਮੁੱਢ ਬੜਾ ਵੱਡਾ ਇਹਦਾ। ਠੀਕ ਹੈ ਜੀ, ਵੇਖ ਲਓ ਜੀ ਸਾਰਾ ਆਪਣਾ ਫਾਰਮ, ਸਰਦਾਰ ਬਲਰਾਜ ਸਿੰਘ ਕੁੱਲਾ। ਕੁੱਲੇ ਪਿੰਡ ਤੋਂ ਪੱਟੀ ਨੂੰ ਜਾਂਦਿਆਂ, ਭਿੱਖੀਵਿੰਡ ਤੋਂ ਆਉਂਦਿਆਂ ਰਸਤੇ 'ਚ ਆਉਂਦਾ ਜੀ ਕੱਚੇ ਪੱਕੇ ਤੋਂ ਮੋੜ, ਤੇ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਦੀ ਵੇਖ ਤੇ ਮਨਿਆਲਾ ਪਹਿਲਾਂ ਆਉਂਦਾ, ਫਿਰ ਦੋ ਕਿਲੋਮੀਟਰ ਤੇ ਕੁੱਲਾ। ਹਾਂਜੀ, ਨੋਵਾ ਸਰਦਾਰ ਸਾਹਿਬ ਦੀ ਖਲੋਤੀ ਹੈ ਟ੍ਰਿਪਲ ਜ਼ੀਰੋ ਚਾਰ। ਦੇਖ ਲਓ ਜੀ ਸਾਰਾ ਮਜ਼ਾ ਨਾ ਫਾਰਮ, ਇਹਨੂੰ ਕਹਿੰਦੇ ਫਾਰਮ ਹਾਊਸ ਹਰਿਆਲੀ ਦਾ।
ਆਨੰਦਮਈ ਪਾਰਕ ਵੇਖੋ, ਪਾਰਕ ਕਿੱਡੀ ਵੱਡੀ ਪਾਰਕ ਤੇ ਕਿੱਡੀ ਸੋਹਣੀ ਪਾਰਕ ਵੇਖੋ। ਇੱਥੇ ਤੇ ਭਾਵੇਂ ਦੋ ਸੌ ਤਿੰਨ ਸੌ ਬੰਦਾ ਆਇਆ ਬੈਠੇ ਹਾਂ ਉਦੋਂ ਕਿ ਦੋ ਸੌ ਤਿੰਨ ਸੌ ਬੰਦਾ ਹੀ ਬੈਠੇ ਆ ਇੱਥੇ, ਪੰਜ ਸੌ ਹਜ਼ਾਰ ਹੀ ਬੈਠੇ ਹਾਂ ਕਿ ਪਰਾਂ। ਆ ਜੇ ਪਾਰਕ, ਆਹ ਜੇ ਗੇਟ, ਉਹ ਗੇਟ ਤੇ ਬੱਧੇ ਜੇ ਦੋ ਝੋਟੇ, ਬੜੇ ਤਗੜੇ ਕੁੱਤੇ ਬੱਧੇ ਆ। ਤੇ ਹਰਿਆਲੀ ਦੇ ਕੋਲੋਂ ਯਾਰ ਹਰ ਬੰਨੇ ਜਿੱਧਰ ਨੂੰ ਮਾਰੋ ਨਿਗਾਹ ਤੇ ਹਰਿਆਲੀ ਹਰਿਆਲੀ ਹੋਈ ਪਈ ਹੈ ਜੀ। ਹਰਿਆਲੀ ਜ਼ਰੂਰੀ ਹੈ ਜੀ ਸਾਡੇ ਲਈ। ਮਿਲਦੇ ਹਾਂ ਜੀ ਸਰਦਾਰ ਬਲਰਾਜ ਸਿੰਘ ਨੂੰ, ਅੱਗੇ ਦੇਖਦੇ ਹਾਂ, ਕਰਦੇ ਹਾਂ ਗੱਲਬਾਤ।
ਵੀਡੀਓ ਇਹ ਵੀ ਲੰਬੀ ਹੋ ਗਈ ਆ ਤੇ ਭਾਗ ਦੋ ਦੇ ਵਿੱਚ, ਪਾਰਟ ਦੋ ਦੇ ਵਿੱਚ ਤੁਹਾਨੂੰ ਕਰਾਉਣੇ ਆ ਜੀ ਦਰਸ਼ਨ ਸਰਦਾਰ ਬਲਰਾਜ ਸਿੰਘ ਕੁੱਲਾ ਜੀ ਉਹਨਾਂ ਦੇ।